ਭਾਰਤ ਤੋਂ ਗੁਰਪੁਰਬ ਮੌਕੇ ਦਰਸ਼ਨਾਂ ਲਈ ਪਾਕਿਸਤਾਨ ਗਈ ਪੰਜਾਬ ਦੀ ਇੱਕ ਔਰਤ ਸਰਬਜੀਤ ਕੌਰ ਦਾ ਇੱਕ ਨਵਾਂ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਦੋਵਾਂ ਦੇਸ਼ਾਂ ਵਿੱਚ ਚਿੰਤਾਵਾਂ ਵੱਧ ਗਈਆਂ ਨੇ। ਵੀਡੀਓ 'ਚ ਸਰਬਜੀਤ ਕੌਰ ਆਪਣੇ ਆਪ ਨੂੰ ਨੂਰ ਦੱਸਦੇ ਹੋਏ ਇਸਲਾਮ ਅਪਣਾਉਂਦੇ ਅਤੇ ਪਾਕਿਸਤਾਨੀ ਨਾਗਰਿਕ ਨਾਸਿਰ ਹੁਸੈਨ ਨਾਲ ਵਿਆਹ ਕਰਨ ਦਾ ਵਾਅਦਾ ਕੀਤਾ ਹੈ। ਕਲਿੱਪ ਦੇ ਵਿੱਚ ਸਰਬਜੀਤ ਕਹਿੰਦੀ ਹੈ ਕਿ ਉਹ ਨੌਂ ਸਾਲ ਤੋਂ ਨਾਸਿਰ ਨੂੰ ਜਾਣਦੀ ਹੈ ਤੇ ਆਪਣੀ ਮਰਜ਼ੀ ਨਾਲ ਉਸ ਨਾਲ ਨਿਕਾਹ ਕਰ ਰਹੀ ਹੈ। ਵੀਡੀਓ ਦੇ ਜਾਰੀ ਹੋਣ ਨਾਲ ਇਹ ਸਪਸ਼ਟ ਹੋ ਗਿਆ ਕਿ ਔਰਤ ਨੇ ਇਸਲਾਮ ਧਰਮ ਅਪਣਾਇਆ ਤੇ ਪਾਕਿਸਤਾਨ ਦੇ ਵਿੱਚ ਵਿਆਹ ਕਰਵਾ ਲਿਆ। ਬਵੰਜਾ ਸਾਲਾ ਸਰਬਜੀਤ ਕੌਰ ਪਹਿਲਾਂ ਹੀ ਆਪਣੇ ਪਤੀ ਤੋਂ ਤਲਾਕਸ਼ੁਦਾ ਹੈ ਤੇ ਉਸ ਦੇ ਦੋ ਪੁੱਤਰ ਨੇ। ਇੱਕ ਦਿਨ ਪਹਿਲਾਂ ਉਸ ਦਾ ਨਿਕਾਹਨਾਮਾ ਵੀ ਵਾਇਰਲ ਹੋਇਆ ਸੀ, ਜਿਸ 'ਚ ਉਸ ਦਾ ਨਵਾਂ ਨਾਮ ਨੂਰ ਹੋਣ ਦੀ ਗੱਲ ਸਾਹਮਣੇ ਆਈ ਸੀ। ਇਸ ਪੂਰੀ ਘਟਨਾ ਨੇ ਭਾਰਤੀ ਸੁਰੱਖਿਆ ਏਜੰਸੀਆਂ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ, ਕਿਉਂਕਿ ਇਸ ਨੂੰ ਨਾ ਸਿਰਫ ਪ੍ਰਸ਼ਾਸਨਿਕ ਲਾਪਰਵਾਹੀ ਵਜੋਂ ਦੇਖਿਆ ਜਾ ਰਿਹਾ ਹੈ, ਸਗੋਂ ਰਾਸ਼ਟਰੀ ਸੁਰੱਖਿਆ ਬਾਰੇ ਵੀ ਸਵਾਲ ਉੱਠ ਰਹੇ ਨੇ। ਜ਼ਿਕਰ ਕਰ ਦਈਏ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਪਾਕਿਸਤਾਨ ਸੰਬੰਧਾਂ 'ਚ ਤਣਾਅ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਨੇ ਸ਼ੁਰੂ ਵਿੱਚ ਸਿੱਖ ਜਥੇ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦੇਣ ਤੋਂ ਇਨਕਾਰ ਕੀਤਾ ਸੀ। ਹਾਲਾਂਕਿ ਧਾਰਮਿਕ ਸੰਗਠਨਾਂ ਦੇ ਦਬਾਅ ਤੋਂ ਬਾਅਦ ਯਾਤਰਾ ਦੀ ਇਜਾਜ਼ਤ ਦੇ ਦਿੱਤੀ ਗਈ ਸੀ। ਹੁਣ ਸਰਬਜੀਤ ਕੌਰ ਦੇ ਇੱਕ ਪਾਕਿਸਤਾਨੀ ਵਿਅਕਤੀ ਨਾਲ ਵਿਆਹ ਕਰਨ ਤੇ ਪਾਕਿਸਤਾਨ 'ਚ ਰਹਿਣ ਦੀਆਂ ਰਿਪੋਰਟਾਂ ਸਾਹਮਣੇ ਆਉਣ ਨਾਲ ਐਸਜੀਪੀਸੀ ਇਸ ਘਟਨਾ ਤੋਂ ਦੂਰੀ ਬਣਾਉਂਦੀ ਨਜ਼ਰ ਆ ਰਹੀ ਹੈ। ਕਮੇਟੀ ਦਾ ਕਹਿਣਾ ਹੈ ਕਿ ਉਹ ਸਿਰਫ ਸ਼ਰਧਾਲੂਆਂ ਦੀ ਸੂਚੀ ਸਰਕਾਰ ਨੂੰ ਭੇਜਦੇ ਨੇ। ਸ਼ਰਧਾਲੂਆਂ ਦੇ ਪਿਛੋਕੜ ਦੀ ਜਾਂਚ ਕਰਨਾ ਸਰਕਾਰ ਤੇ ਸੁਰੱਖਿਆ ਏਜੰਸੀਆਂ ਦੀ ਜ਼ਿੰਮੇਵਾਰੀ ਹੈ। ਉਧਰ ਇਸ ਮਾਮਲੇ ਤੇ ਹੁਣ ਪਰਮਜੀਤ ਸਿੰਘ ਸਰਨਾ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕੀ ਕੁਝ ਕਿਹਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਮੈਨੂੰ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਇਸ ਵਾਰ ਤਕਰੀਬਨ ਦੋ ਹਜ਼ਾਰ ਦੇ ਕਰੀਬ ਯਾਤਰੀ ਜਿਹੜੇ ਸਨ, ਉਹ ਨਨਕਾਣਾ ਸਾਹਿਬ ਦਰਸ਼ਨ ਮੇਲੇ ਕਰਨ ਗਏ। ਉਹਨਾਂ ਚੋਂ ਇੱਕ ਜਨਾਨੀ ਸਰਬਜੀਤ ਕੌਰ ਜਿਹੜੀ ਸੀ, ਕਪੂਰਥਲੇ ਦੀ ਰਹਿਣ ਵਾਲੀ ਸੀ, ਉਹ ਉੱਥੇ ਹੀ ਰਹਿ ਗਈ ਔਰ ਵਾਪਸ ਨਹੀਂ ਆਈ। ਪੂਰੀ ਤਹਿਕੀਕਾਤ ਕਰਨ ਬਾਅਦ ਪਤਾ ਚੱਲਿਆ ਵੀ ਉੱਥੇ ਇਹ ਕਿਸੇ ਮੁਸਲਮਾਨ ਦੇ ਨਾਲ ਆਪਣਾ ਧਰਮ ਬਦਲ ਕੇ ਮੁਸਲਮਾਨ ਬਣ ਕੇ ਉੱਥੇ ਉਹਦਾ ਨਾਲ ਵਿਆਹ ਕਰਾ ਰਿਹਾ ਤੇ ਉੱਥੇ ਰਹਿ ਰਹੀ ਹੈ। ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਵਾਰ ਜਿਹੜੇ ਵੀਜ਼ੇ ਲੱਗੇ ਨੇ, ਉਹਨਾਂ ਦੇ ਵਿੱਚ ਸਾਫ਼ ਲਿਖਿਆ ਹੋਇਆ ਸੀ ਵੀ ਕੋਈ ਵੀ ਯਾਤਰੀ ਗੁਰਦੁਆਰਾ ਦੇ ਅੰਦਰ ਰਹਿ ਸਕਦਾ, ਬਾਹਰ ਕੋਈ ਨਹੀਂ ਰਹਿ ਸਕਦਾ। ਕਿਸੇ ਨੇ ਜਾਣਾ ਜਾਓ, ਨਹੀਂ ਜਾਣਾ ਨਾ ਜਾਓ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਜਦ ਇਤਨੀ ਸਖਤੀ ਦੇ ਵਿੱਚ ਉਹਨਾਂ ਨੇ ਵੀਜ਼ੇ ਦਿੱਤੇ ਨੇ, ਫਿਰ ਉਹ ਜਨਾਨੀ ਕਿਸ ਤਰ੍ਹਾਂ ਅ, ਅ- ਅ- ਅਲੋਪ ਹੋ ਕੇ ਵਿਆਹ ਕਰਾ ਕੇ ਉੱਥੇ ਰਹਿ ਰਹੀ ਹੈਗੀ। ਮੈਨੂੰ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਇਸ ਵਾਰ ਤਕਰੀਬਨ ਦੋ ਹਜ਼ਾਰ ਦੇ ਕਰੀਬ ਯਾਤਰੀ ਜਿਹੜੇ ਸਨ, ਉਹ ਨਨਕਾਣਾ ਸਾਹਿਬ ਦਰਸ਼ਨ ਮੇਲੇ ਕਰਨ ਗਏ। ਉਹਨਾਂ ਚੋਂ ਇੱਕ ਜਨਾਨੀ ਸਰਬਜੀਤ ਕੌਰ ਜਿਹੜੀ ਸੀ, ਕਪੂਰਥਲੇ ਦੀ ਰਹਿਣ ਵਾਲੀ ਸੀ, ਉਹ ਉੱਥੇ ਹੀ ਰਹਿ ਗਈ ਔਰ ਵਾਪਸ ਨਹੀਂ ਆਈ। ਪੂਰੀ ਤਹਿਕੀਕਾਤ ਕਰਨ ਬਾਅਦ ਪਤਾ ਚੱਲਿਆ ਵੀ ਉੱਥੇ ਇਹ ਕਿਸੇ ਮੁਸਲਮਾਨ ਦੇ ਨਾਲ ਆਪਣਾ ਧਰਮ ਬਦਲ ਕੇ ਮੁਸਲਮਾਨ ਬਣ ਕੇ ਉੱਥੇ ਉਹਦਾ ਨਾਲ ਵਿਆਹ ਕਰਾ ਰਿਹਾ ਤੇ ਉੱਥੇ ਰਹਿ ਰਹੀ ਹੈ।
ਮੈਂ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਸ ਵਾਰ ਜਿਹੜੇ ਵੀਜ਼ੇ ਲੱਗੇ ਨੇ, ਉਹਨਾਂ ਦੇ ਵਿੱਚ ਸਾਫ਼ ਲਿਖਿਆ ਹੋਇਆ ਸੀ ਵੀ ਕੋਈ ਵੀ ਯਾਤਰੀ ਗੁਰਦੁਆਰਾ ਦੇ ਅੰਦਰ ਰਹਿ ਸਕਦਾ, ਬਾਹਰ ਕੋਈ ਨਹੀਂ ਰਹਿ ਸਕਦਾ। ਕਿਸੇ ਨੇ ਜਾਣਾ ਜਾਓ, ਨਹੀਂ ਜਾਣਾ ਨਾ ਜਾਓ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਜਦ ਇਤਨੀ ਸਖਤੀ ਦੇ ਵਿੱਚ ਉਹਨਾਂ ਨੇ ਵੀਜ਼ੇ ਦਿੱਤੇ ਨੇ, ਫਿਰ ਉਹ ਜਨਾਨੀ ਕਿਸ ਤਰ੍ਹਾਂ ਅ, ਅ- ਅ- ਅਲੋਪ ਹੋ ਕੇ ਵਿਆਹ ਕਰਾ ਕੇ ਉੱਥੇ ਰਹਿ ਰਹੀ ਹੈ।